ਮਿੱਤਰੋ, ਆਹ ਵੀਡੀਓ ਉਹਨਾਂ ਵਾਸਤੇ ਆ, ਹੁਣ ਸ਼ੇਅਰ ਤੁਸੀਂ ਕਰ ਦਿਓ। ਮੈਂ ਕਿਹਾ ਆਹ ਜਿਹੜੇ ਬੰਦੇ ਕਹਿੰਦੇ ਨਾ ਇਹ ਕਿੱਥੋਂ ਲੰਗਰ ਲਈ ਆਉਂਦੇ ਆ, ਇੰਨੇ ਲੰਗਰ ਕਿੱਦਾਂ ਲਾਈ ਆਉਂਦੇ ਆ, ਕਿੱਥੋਂ ਪੈਸਾ ਆਉਂਦਾ ਆ, ਆਹ ਵੀਡੀਓ ਉਹਨਾਂ ਤੱਕ ਪਹੁੰਚਾ ਦਿਓ ਜ਼ਰੂਰ ਤਾਂ ਕਿ ਵੇਖ ਸਕਣ। ਇਹ ਭਰਾ ਇੱਕ ਦਿਨ ਕੋਈ ਠੇਕੇ ਤੇ ਪੈਲੀ ਲਈ ਸੀ ਵਿਚਾਰੇ ਨੇ ਤੇ ਉਹਦੀ ਸਾਰੀ ਫਸਲ ਖਰਾਬ ਹੋ ਗਈ ਆ, ਰੁੜ ਗਈ, ਸਬਜ਼ੀ ਸੁਬਜ਼ੀ ਲਾਉਂਦਾ ਸੀ ਤੇ ਘਰ ਵੀ ਉਹਦਾ ਬਾਲਿਆਂ ਦਾ ਘਰ, ਉਹ ਵੀ ਸੱਤ ਡਿੱਗ ਪਈ। ਤੇ ਮਖੂ ਪੱਤਰਕਾਰ ਆ ਤੇ ਉਹਦੇ ਕੋਲ ਉੱਥੇ ਆਇਆ ਤੇ ਉਹਨੇ ਆਵਾਜ਼ ਮਾਰ ਕੇ ਦੱਸਿਆ ਕਿ ਤੇਰਾ ਕਿੰਨਾ ਨੁਕਸਾਨ ਹੋਇਆ। ਕਹਿੰਦਾ ਕਿ ਮੇਰਾ ਵੀਹ ਕੁ ਹਜ਼ਾਰ ਰੁਪਈਏ ਦਾ ਸਾਦਾ ਨੁਕਸਾਨ ਹੋਇਆ ਆ। ਤੇ ਮਖੂ ਵੀਡੀਓ ਦੇ ਵਿੱਚ ਹੀ ਨਾਲ ਹੀ ਬੋਲਦਾ ਪਿਆ ਕਿ ਜਿਹੜੇ ਵੀਡੀਓ ਵੇਖਣ ਤੇ ਭਰਾ ਮੇਰੀ ਮਦਦ ਕਰਨ। ਉਹ ਇੱਕ ਲਾਗੋਂ ਕਹਿੰਦਾ ਕਿ ਮੈਂ ਇਕਵੰਜਾ ਸੌ ਰੁਪਈਏ ਦੀ ਮੈਂ ਕਰ ਦੇਣਾ ਆ, ਦੂਜਾ ਕਹਿੰਦਾ ਕਿ ਮਖੂ ਕਹਿੰਦਾ ਇਕਵੰਜਾ ਸੌ ਮੈਂ ਕਰ ਦੇਣਾ ਆ। ਵੇਹਦੇ ਵੇਹਦੇ ਦੋਵਾਂ ਤਿੰਨਾਂ ਸ- ਮੈਂ ਕਿਹਾ ਇੱਕ ਮਿੰਟ ਦੇ ਵਿੱਚ ਵੀਹ ਹਜ਼ਾਰ ਰੁਪਈਆ ਹੋ ਗਿਆ। ਯਾਰ ਇਹਨਾਂ ਦੀ ਰੀਸ ਤੁਸੀਂ ਕਿੱਥੋਂ ਕਰ ਲਓਗੇ? ਇਹ ਤੇ ਸੇਵਾ ਤੋਂ ਮੌਕਾ ਮਿਲਣਾ ਚਾਹੀਦਾ ਆ, ਇਹ ਟਾਈਮ ਨਹੀਂ ਲਾਉਂਦੇ ਬਹੁਤਾ। ਇਹ ਵੀਡੀਓ ਮੇਰੀ ਵੇਖਿਓ ਤੇ ਭਰਾ ਮੇਰੇ ਸ਼ੇਅਰ ਕਰਨਾ ਨਾ ਭੁੱਲਿਓ।
ਇਹ ਵੀਰ ਪੈਲੀ ਠੇਕੇ ਤੇ ਲੈਂਦਾ ਸੀ ਤੇ ਹੁਣ ਫਸਲ ਸਬਜ਼ੀ ਲੈਣ ਲੱਗੀ ਸੀ, ਸਾਰਾ ਰੁੜ ਗਈ ਹੈ।
ਹਾਂ। ਅੱਛਾ ਜੀ।
ਤੇ ਦੂਜੀ ਗੱਲ ਇਹ ਹੈ ਵੀ ਇਹਦੇ ਵਿਚਾਰੇ ਦਾ ਕੋਠਾ ਉੱਤੋਂ ਬਾਲੇ ਡਿੱਗ ਗਏ ਨੇ ਸਾਰੇ ਤੇ ਉੱਤੋਂ ਛੱਤ ਬਾਲੇ ਟੁੱਟ ਗਏ, ਮੀਂਹ ਲਗਾਤਾਰ ਪੈਂਦਾ ਰਿਹਾ।
ਬਾਲੇ ਟੁੱਟ ਗਏ, ਮੀਂਹ ਪਿਆ ਲਗਾਤਾਰ ਨਾ, ਬਾਲੇ ਟੁੱਟ ਗਏ।
ਇਹਦੀ ਮੈਂ ਕਹਿੰਦਾ ਵੀ ਇਹਦੀ ਆਪਾਂ ਛੱਤ ਤੇ ਦਸ ਹਜ਼ਾਰ ਲੱਗੇ, ਵੀਹ ਹਜ਼ਾਰ ਲੱਗੇ, ਆਪਾਂ ਇਹਦੀ ਛੱਤ ਹੁਣ ਵਿਚਾਰੇ ਨੇ ਜੋਗਾ ਨਹੀਂ, ਕਰਜ਼ਾ ਬੜਾ ਜ਼ਿਆਦਾ ਚੜ੍ਹ ਗਿਆ, ਇਹਦੀ ਛੱਤ ਵੀ ਆਪਾਂ ਸੰਗਤ ਦੇ ਸਹਿਯੋਗ
ਜੀ। ਆ ਇੱਥੇ ਨਹੀਂ ਨਹੀਂ ਨਾਲ ਕਰ ਤੂੰ ਕਹਿਤਾ, ਅਸੀਂ ਤੇ ਚੱਲਾਂਗੇ ਵੀ, ਪਰ ਤੁਸੀਂ ਚਾਹ ਪਾਣੀ ਨਾ ਰੱਖਿਆ
ਤੁਹਾਨੂੰ ਮੈਂ ਦਿਖਾ ਦਿੰਦਾ ਨਾਲ।
ਤਰਪਾਲ ਦੇਣੇ ਉਹਨੇ ਜਰਾ ਤਰਪਾਲ ਦੇਣੇ ਪਾਣੀ
ਜੇ। ਇੱਥੇ ਦਰਸ਼ਕੋ, ਅੱਜ ਇਸ ਵੀਰ ਦਾ ਘਰ ਰੁੜਿਆ ਆ, ਇਹਨੇ ਸਬਜ਼ੀਆਂ ਵੇਚ ਕੇ ਗੁਜ਼ਾਰਾ ਕਰਦਾ ਆ ਤੇ ਸਬਜ਼ੀ ਕਹਿੰਦਾ ਵੀ ਤੋੜਨੀ ਸੀ ਤੇ ਉਧਰੋਂ ਪਾਣੀ ਆ ਗਿਆ, ਪਾਣੀ ਸਾਰਾ ਕੁਝ ਲੈ ਗਿਆ। ਔਖਾ ਹੁੰਦਾ ਇਹਨਾਂ ਦਾ ਦਰਦ ਨੂੰ ਬਿਆਨਣਾ, ਮੈਨੂੰ ਵੀ ਔਖਾ ਲੱਗਦਾ ਪਿਆ, ਪਰ ਮੈਂ ਇੰਨੀ ਕੁ ਬੇਨਤੀ ਕਰਦਾ ਵਾਂ ਵੀ ਕੋਈ ਵੀ ਸੱਜਣ, ਇੱਕ ਬੇਨਤੀ ਆਪੇ ਆ ਕੇ, ਪਿੰਡ ਕਿਹੜਾ ਸੋਹਣਿਆ ਤੇਰਾ?
ਇਹ ਹੋਈ ਹੈ ਇਹ
ਫਤਿਹਗੜ੍ਹ ਸਭਰਾ ਦੇ ਵਿੱਚ ਪਿੰਡ।
ਫਤਿਹਗੜ੍ਹ ਸਭਰਾ ਦੇ ਵਿੱਚ ਪਿੰਡ ਆ, ਤੇ ਮੇਰੀ ਬੇਨਤੀ ਹੈ ਵੀ ਆਪੇ ਆ ਕੇ ਕੋਠੇ ਦਾ ਮੇਰੇ ਖਿਆਲ ਦੇ ਵਿੱਚ ਕੀ ਦਸ ਹਜ਼ਾਰ ਜਾਂ ਵੀਹ ਹਜ਼ਾਰ ਬਾਹੇ ਦੇ ਉੱਤੇ ਮੇਰੇ ਕੋਲ ਕਿੰਨੀ ਕਿੰਨਾ ਖਰਚਾ ਆਉਣਾ ਹੈ?
ਇੰਨਾ ਕੀ ਆਉਣਾ, ਵੀਹ
ਵੀਹ ਪੱਚੀ ਹਜ਼ਾਰ ਦਾ ਖਰਚਾ ਜੋ ਵੀ ਹੈ, ਆਪੇ ਆ ਕੇ ਜੇ ਕੋਲ ਖੜ ਕੇ ਕਰਾ ਦਿਓ ਤਾਂ ਤੁਹਾਨੂੰ ਸਕੂਨ ਬੜਾ ਮਿਲੇਗਾ, ਤੁਹਾਨੂੰ ਇੰਜ ਮਹਿਸੂਸ ਹੋਵੇਗਾ ਜਿਵੇਂ ਕਿਤੇ ਵੀ ਸੱਚੀ ਮੁੱਚੀ ਅੱਜ ਕੋਈ, ਮੈਂ ਕਹਿੰਦਾ ਵੀ ਨੀਂਦ ਵਧੀਆ ਆਊਗੀ। ਇਹ ਤੁਸੀਂ ਆਪੇ ਆ ਕਰ। ਹਾਂਜੀ, ਕੁਝ ਕਹਿਣ ਲੱਗੇ ਹੋ?
ਜੇ ਹਰਪਾਲ ਵੀਰ ਹੋਣੀ ਇਸ ਵੀਰ ਦੇ ਕੋਠੇ ਦੀ ਸੇਵਾ ਕਰਦੇ ਆ, ਨਿੱਜੀ ਦਸਵੰਧ ਤੋਂ ਇਕਵੰਜਾ ਸੌ ਰੁਪਏ ਦੀ ਸੇਵਾ ਪਾਉਂਦੇ।
ਇਕਵੰਜਾ ਸੌ ਦੀ ਸੇਵਾ ਵੀਰ ਨੇ ਕਰ ਦਿੱਤੀ ਹੈ, ਬਹੁਤ ਬਹੁਤ ਧੰਨਵਾਦ, ਸਤਿ ਸ੍ਰੀ ਅਕਾਲ। ਵੀਰ ਨੇ ਕਹਿ ਦਿੱਤਾ ਵੀ ਨਿੱਜੀ ਦਸਵੰਧ ਵਿੱਚੋਂ ਇਕਵੰਜਾ ਸੌ ਦੀ ਸੇਵਾ ਜਿਹੜੀ ਹੈ ਵੀਰ ਨੂੰ ਆ ਵੀ ਗਈ ਹੈ ਤੇ ਵੀਹ ਹਜ਼ਾਰ ਰੁਪਈਆ ਆ, ਕੋਈ ਦਿੱਕਤ ਨਹੀਂ, ਇਕਵੰਜਾ ਸੌ ਮੇਰੇ ਵੱਲੋਂ ਕਰ ਦਿਓ।
ਬੋਲੇ ਸੋ ਨਿਹਾਲ,
ਹਾਂਜੀ, ਸਤਿ ਸ੍ਰੀ ਅਕਾਲ। ਹਾਂਜੀ, ਇਕਵੰਜਾ ਸੌ ਆ ਵੀਰ ਵੱਲੋਂ ਹੋ ਗਿਆ ਜੀ, ਬਹੁਤ ਬਹੁਤ ਬੋਲ
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਜਥੇਦਾਰ ਤਰਨਜੀਤ ਸਿੰਘ ਨਿਮਾਣਾ ਜੀ, ਆਪ ਜੀ ਕੁਝ ਕਹਿਣਾ ਚਾਹੁੰਦੇ ਹੋ?
ਇਕਵੰਜਾ ਸੌ ਰੁਪਏ ਮੇਰੇ ਵੱਲੋਂ ਹੋ ਗਿਆ।
ਬੋਲੇ
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਇੱਕ ਮਿੰਟ ਜੀ, ਇੱਕ ਮਿੰਟ, ਇਹ ਗੱਲ ਕੰਪਲੀਟ ਹੋ ਜਾਣ ਦਿਓ।
ਵੀਹ ਹਜ਼ਾਰ ਹੋ ਗਿਆ।
ਆ ਦਰਸ਼ਕੋ, ਮੈਂ ਦੱਸ ਦੇਣਾ ਚਾਹੁੰਦਾ ਵੀ ਇਸ ਵੀਰ ਬਾਰੇ ਹਰਪਾਲ ਸਿੰਘ ਨੇ ਜਾਣਕਾਰੀ ਦਿੱਤੀ ਸੀ ਵੀ ਇਹ ਵੀਰ ਦਾ ਸਾਰਾ ਕੁਝ ਪਾਣੀ ਦੇ ਵਿੱਚ ਰੁੜ ਗਿਆ ਤੇ ਇਸ ਵੀਰ ਦਾ ਵੀਹ ਹਜ਼ਾਰ ਰੁਪਈਏ ਦਾ ਖਰਚਾ ਸੀ ਇਹਦੀ ਛੱਤ ਪੈਣ ਦਾ, ਤੇ ਵੀਰ ਨੇ ਕਿਹਾ ਵੀ ਜੇ ਕਿਤੇ ਕੋਈ ਸਹਿਯੋਗ ਕਰਦੇ ਤੇ ਮੈਂ ਤੁਹਾਨੂੰ ਗੁਹਾਰ ਲਾਈ ਸੀ, ਤੇ ਇੱਥੇ ਖੜੇ ਖੜੇ ਵੀਰਾਂ ਨੇ ਬੜਾ ਉਦਮ ਜਿਹਾ ਕਰ ਦਿੱਤਾ। ਇਹਨਾਂ ਵੱਲ ਵੇਖ ਕੇ ਜਿਵੇਂ ਕਹਿੰਦੇ ਵੀ ਇੱਕ ਚਾਅ ਜਿਹਾ ਮੈਨੂੰ ਵੀ ਚੜਿਆ। ਮੈਂ ਕਿਹਾ ਜੀ ਇਕਵੰਜਾ ਸੌ ਦੀ ਸੇਵਾ ਮੇਰੇ ਵੱਲੋਂ ਵੀ ਕਰ ਦਿਓ। ਇਕਵੰਜਾ ਸੌ ਦਸ ਵੱਲੋਂ, ਇਕਵੰਜਾ ਸੌ ਭਾਈ ਮਨਜੀਤ ਸਿੰਘ ਬਟਾਰੀ ਵੱਲੋਂ, ਇਕਵੰਜਾ ਸੌ ਜਥੇਦਾਰ ਤਰਨਜੀਤ ਸਿੰਘ ਨਿਮਾਣਾ ਵੱਲੋਂ ਤੇ ਇਕਵੰਜਾ ਸੌ ਵੀਰ ਜੀ ਨਾਮ? ਹਾਂਜੀ, ਮਨਮੀਤ ਸਿੰਘ।
ਮਨਮੀਤ ਸਿੰਘ,
ਕਿਹੜਾ ਏਰੀਆ ਵੀਰੇ?
ਵਿਸ਼ਵਕਰਮਾ ਕਲੋਨੀ, ਲੁਧਿਆਣੇ।
ਵਿਸ਼ਵਕਰਮਾ ਕਲੋਨੀ ਲੁਧਿਆਣਾ। ਲਓ ਜੀ, ਤੁਸੀਂ ਵੀਹ ਹਜ਼ਾਰ ਕਿਹਾ ਸੀ, ਹੁਣ ਹੋ ਗਿਆ ਜੀ ਵੀਹ ਹਜ਼ਾਰ ਤੇ ਚਾਰ ਸੌ, ਚਾਰ ਸੌ ਹੋ ਗਏ ਬਾਈ ਵੱਲ ਉਤਾਂ ਦੇ। ਠੀਕ ਆ ਜੀ, ਚੜ੍ਹਦੀ ਕਲਾ ਦੇ ਵਿੱਚ ਤੂੰ ਨਾ ਜਦੋਂ ਪਾਣੀ ਲੈਂਦਾ ਆ ਮੇਰਾ ਵੀਰ, ਨਾਲ ਦੀ ਨਾਲ ਸ਼ੁਰੂ ਕਰ ਦੇ ਸੇਵਾ, ਤੈਨੂੰ ਅਸੀਂ ਅੱਜ ਹੀ ਦੇ ਕੇ ਚਲੇ ਜਾਂਦੇ ਆ।
ਤਰਪਾਲਾਂ ਅੱਜ ਵੀ ਦੇਣੀ ਹੈ ਉਨੀ ਦੇ ਹੋਰ ਵੀ ਜਿਹੜਾ ਘਟਿਆ ਦਿਆਂਗੇ, ਹੋਰ ਵੀ ਜੇ ਪੰਜ
ਅੱਜ ਨਹੀਂ ਤੇ ਜੇ ਕਿਸੇ ਕੋਲ ਐਮਰਜੈਂਸੀ ਨਾ ਹੋਈ ਤਾਂ ਸਵੇਰੇ ਆ ਜਾਏਗੀ। ਠੀਕ ਹੈ ਜੀ। ਤੇ ਇਹਨਾਂ ਬੰਦਿਆਂ ਦੇ ਨਾਮ ਨੋਟ ਕਰ ਲਾ, ਜਿਹੜਾ ਕਿਤੇ ਫੋਨ ਨਾ ਚੱਕੇ ਦਰਿਆ ਦੇ ਵਿੱਚ ਹੀ ਲੰਮਾ ਪਾ ਲਈ। ਕਈ ਵੀ ਬਚਨ ਕਿਉਂ ਕੀਤਾ ਸੀ ਮੈਨੂੰ? ਹਾਂਜੀ,
ਮੈਂ ਕਿਹਾ ਮੈਂ ਤਾਂ ਹੁਣੇ ਦੇ ਕੇ ਜਾਵਾਂ।
ਬਸ ਠੀਕ ਹੈ ਜੀ, ਅਸੀਂ ਵੀ ਸਾਰੇ ਹੁਣੇ ਕਰ ਦਿਆਂਗੇ। ਹਾਂਜੀ, ਬਸ ਠੀਕ ਹੈ ਜੀ, ਵਾਹ ਹੁਣੇ ਹੋ ਗਿਆ।
ਦੇ ਦਿੰਦੇ ਆ ਜੀ ਹੁਣੇ, ਕੈਮਰਾ ਬੰਦ ਹੋਣ ਤੋਂ ਬਾਅਦ ਦੇ ਦਾਂਗੇ।
ਲਓ ਜੀ, ਨਹੀਂ ਕੈਮਰੇ, ਹਾਂ ਇੰਨੀ ਇਹ ਕੈਮਰੇ 'ਚ ਨਹੀਂ ਦਿਖਾਉਣਾ। ਉਹ ਵੀਰ ਕਿੱਧਰ ਚਲਾ ਗਿਆ? ਇੱਧਰ ਆ ਯਾਰ, ਤੂੰ ਹੱਸ ਕੇ ਵਿਖਾ ਹੁਣ।
ਅਸੀਂ ਤਾਂ ਬੇਨਤੀ ਕੀਤੀ ਆ ਵੀ।
ਜੇ ਹੁਣ ਤੇਰਾ ਮੂੰਹ ਉਤਰਿਆ ਹੋਇਆ ਨਾ ਤੇ ਸਵਾਦ ਨਹੀਂ ਆਉਣਾ, ਇਹਦੇ ਹੱਸ ਕੇ ਵਿਖਾ ਮਾੜਾ ਜਿਹਾ। ਹਾਂ, ਕੋਈ ਨਹੀਂ, ਮਾਲਕ ਕਿਰਪਾ ਕਰੇਗਾ, ਤੇਰੀ ਜ਼ਮੀਨ ਬਣਾ ਕੇ ਦਿਆਂਗੇ ਟਰੈਕਟਰ ਲਾ ਕੇ।
ਜ਼ਮੀਨ ਮੇਰੀ ਜ਼ਮੀਨ ਮੇਰੀ ਆਪਦੀ ਨਹੀਂ ਹੈਗੀ, ਮੈਂ ਠੇਕੇ ਤੇ ਲੈ ਕੇ ਸਬਜ਼ੀ ਲਾਉਂਦਾ।
ਹਾਂ, ਅੱਛਾ, ਠੇਕੇ ਤੇ ਲੈ ਕੇ।
ਠੇਕੇ ਤੇ ਲਾਈ ਸੀ, ਠੇਕੇ ਤੇ ਲਾ ਕੇ ਰੁੜ ਗਈ ਸਬਜ਼ੀ ਸਾਰੀ।
ਅੱਛਾ, ਠੇਕੇ ਤੇ ਲਾਈ ਸੀ, ਸਬਜ਼ੀ ਰੁੜ ਗਈ।
ਹਾਂਜੀ ਹਾਂਜੀ, ਸਬਜ਼ੀ ਰੁੜ ਗਈ ਸਰ।
ਕੋਈ ਨਹੀਂ, ਗੁਰੂ ਕਿਰਪਾ ਕਰੇ, ਕੋਈ ਸ਼ਰਧਾਲੂ ਹੋ ਸਕਦਾ। ਠੇਕਾ ਦਿੱਤਾ ਆ?
ਹਾਂਜੀ, ਠੇਕਾ ਦਿੱਤਾ ਹੈ।
ਠੇਕਾ ਦਿੱਤਾ ਹੋਇਆ, ਤੇ ਜਿੱਥੋਂ ਆਪਾਂ ਲੈਣਾ ਹੀ ਸੀ ਆਪਣਾ ਖਰਚਾ ਕੱਢਣਾ ਸੀ, ਉਹ ਰੁੜ ਗਈ।
ਹਾਂਜੀ ਹਾਂਜੀ ਸਰ। ਉਹ ਰੁੜ ਗਈ ਸਰ।
ਕੋਈ ਨੀ, ਮਾਲਕ ਕਿਰਪਾ ਕਰੇ।
ਝੋਨ ਝੋਨਾ ਲਾਇਆ ਸੀ ਢਾਈ ਤਿੰਨ ਕਿੱਲੇ, ਉਹ ਵੀਰਾਂ ਨੇ ਮੈਨੂੰ ਦਿੱਤੀ ਸੀ ਪਹਿਲੀ ਉਤਰਾਂ, ਉਹ ਵੀ ਰੁੜ ਗਈ ਸਰ।
ਹਾਂ, ਅੱਛਾ, ਉਹ ਵੀ ਰੁੜ ਗਈ।
ਉਹ ਵੀ ਰੁੜ ਗਿਆ ਸਰ। ਆਹ ਵੀਰ ਦੀ ਪੈਲੀ ਸੀ, ਮੈਂ ਝੋਨਾ ਦਿੱਤਾ।
ਯਾਰ ਫਿਰ ਵੀ ਦਲੇਰ ਬੰਦਾ ਹੈ, ਫਿਰ ਵੀ ਬੋਲੀ ਜਾਂਦਾ ਹੈ। ਨਹੀਂ ਤੇ ਬੱਚੇ ਕਿੰਨੇ ਆ?
ਬੱਚੇ ਤਿੰਨ ਮੇਰੇ ਆ ਤੇ ਦੋ ਇੱਕ ਭਰਾ ਦੇ ਆ ਤੇ ਇੱਕ ਇੱਕ ਭਰਾ ਦਾ।
ਅੱਛਾ, ਅੱਖਾਂ ਕਿਉਂ ਭਰੀ ਜਾਂਦਾ ਹੁਣ?
ਹਾਂਜੀ।
ਹੈ ਲੈ ਉਹ ਸੋਹਣਿਆ
ਇਹਦੀ ਮਿਹਨਤ ਨੂੰ ਦੇਖ ਕੇ ਅਸੀਂ ਉਹ ਜ਼ਮੀਨ ਦਿੱਤੀ ਸੀ, ਅਸੀਂ ਠੇਕਾ ਨਹੀਂ ਲੈਂਦੇ ਵੀਰ ਕੋਲੋਂ।
ਯਾਰ, ਤੂੰ ਸਾਨੂੰ ਵੀ ਰਵਾਤਾ। ਹਾਂਜੀ
ਜਿਹੜਾ ਮਕਾਨ ਹੀ ਬਣਾ ਕੇ ਦਿਆਂਗੇ ਕੋਈ।
ਉਹ ਜ਼ਮੀਨ ਜਿਹੜੀ ਨਾ ਸਾਡੀ ਆ, ਅਸੀਂ ਇਸ ਵੀਰ ਨੂੰ ਦਿੱਤੀ ਆ, ਅਸੀਂ ਤਾਂ ਠੇਕਾ ਨਹੀਂ ਲੈਂਦੇ ਵੀਰ ਕੋਲੋਂ।
ਹਾਂਜੀ, ਤੁਹਾਡੀ ਹੈ। ਵਾਹ ਜੀ ਵਾਹ।
ਇਹਦੀ ਮਿਹਨਤ ਵੇਖ ਕੇ ਸਾਡੇ ਕੋਲ ਇੱਧਰ ਵੀ ਪ੍ਰਮਾਤਮਾ ਨੇ ਤੀਹ ਪੈਂਤੀ ਕਿੱਲੇ ਜ਼ਮੀਨ ਇੱਥੇ ਆ।
ਹਾਂ ਸੰਗਤ ਜੀ, ਅੱਜ ਪਤਾ ਨਹੀਂ ਮੈਨੂੰ ਲੱਗਦਾ ਲੁਧਿਆਣੇ ਵਾਲੇ ਆਏ, ਤੁਹਾਡੇ ਪੈਰਾਂ ਪਿੱਛੇ ਕੁਝ ਹੋਈ ਜਾਂਦਾ ਹੈ, ਬੜਾ ਕੁਝ ਹੋ ਗਿਆ। ਆ ਵੀਰ ਨੇ ਕਿਹਾ ਵੀ ਜ਼ਮੀਨ ਬਈ ਹੁਣ ਇਹ ਨਾ ਹੋਵੇ ਸਾਨੂੰ ਮੀਡੀਆ 'ਚ ਕਹਿੰਦੇ ਠੇਕਾ ਨਹੀਂ ਲੈਣਾ।
ਸਾਡਾ ਵੀ ਸਾ- ਵੀਰ ਜੀ ਪਹਿਲਾਂ ਹੀ ਪਹਿਲਾਂ ਕਮਿਟਮੈਂਟ ਸਾਡਾ
ਰੁੜਿਆ ਰੁੜਿਆ ਤੂੰ ਵੀ ਹੈ, ਰੁੜਿਆ ਤੂੰ ਵੀ ਹੈ, ਪਰ ਫਿਰ ਵੀ ਮੇਰਾ ਵੀਰ।
ਮੈਂ ਇੱਕ ਬੇਨਤੀ ਕਰਨੀ
ਛੱਤੀ ਕਿੱਲੇ
ਹਾਂਜੀ,
ਚਾਹੁੰਦਾ,
ਝੋਨਾ ਡੁੱਬਾ।
ਹਾਂ
ਮੇਰੀ ਪੈਲੀ ਜੇ ਪੱਧਰ ਹੋ ਜਾਂਦੀ, ਇੱਕ ਕਿੱਲਾ ਮੈਨੂੰ ਕਣਕ ਬਚਾਊਂਗਾ, ਉਹ ਕਣਕ ਦੀ ਫਸਲ ਇਹ ਚੱਕੇਗਾ, ਬੀਜ ਕੇ ਤੁਸੀਂ ਜਾਣੀ ਏ, ਖਾਦ ਬੀਜ ਉਹ ਪਾਣੀ ਪੂਣੀ ਇਹ ਲਾਵੇ, ਉਹ ਕਿੱਲੇ ਦੀ ਫਸਲ ਇਹਦੀ ਹੋਏਗੀ ਕਣਕ ਦੀ।
ਹਾਂ,
ਸਾਡੇ ਪਰਿਵਾਰ ਦੇ ਚਾਰ।
ਜ਼ਮੀਨ ਜ਼ਮੀਨ ਤੁਹਾਡੀ ਬੀਜਾਂਗੇ ਅਸੀਂ ਤੇ ਜੋ ਬਣੇਗਾ ਉਹ ਇਹ ਲਾਏਗਾ।
ਹਾਂ, ਉਹ ਫਸਲ ਇੱਕ ਕਿੱਲੇ ਦੀ, ਇੱਕ ਕਿੱਲੇ ਜਿਹੜਾ ਠੇਕਾ ਜਿਹੜਾ ਚਾਲੀ ਪੰਜਾਹ ਹਜ਼ਾਰ ਦੀ ਕਣਕ ਹੋਊਗੀ।
ਬਾਈ ਕਿਵੇਂ ਹੈ? ਹਾਂਜੀ ਯਾਰ, ਰੋ ਨਾ ਹੁਣ, ਐ ਨਾ ਕਰ, ਜੇ ਹੁਣ ਤੂੰ ਰੋਏਗਾ ਸਾਡਾ ਮਨ ਟੁੱਟ ਜਾਊਗਾ। ਹੈਂ।